ਇੰਨੀ ਦੂਰ ਖੜੀ ਹੈਗੀ ਟਰਾਲੀ, ਫੇਰ ਵੀ ਇਹਨੂੰ ਡਰ ਲੱਗੀ ਜਾਂਦਾ ਹੈਗਾ ਹੈ। ਤੇ ਆਹ ਗਾੜੀ ਨੂੰ ਕਹਿੰਦੇ ਪਿੱਛੇ ਲੈ ਜਾਓ। ਹੂੰ ਗਾੜੀ ਕਹਿੰਦੇ ਨਹੀਂ ਖੜੀ ਹੋਣੀ ਦੇਂਗੇ। ਆਹ ਦੇਖ ਲਓ, ਆਹ ਅਨਾਉਂਸ ਕਰ ਰਿਹਾ।
नहीं नहीं नहीं, आपका मकसद सही नहीं है, आप गाड़ी को पीछे लेके जाएं।
ਹੂੰ
नहीं खड़ी होने देंगे बिल्कुल भी। आप इसको पीछे लेके जाएं। ये गाड़ी यहाँ नहीं खड़ी होगी, इसको आप पीछे लेके जाएं अपनी गाड़ियों के साथ।
ਦੇਖ ਸਕਦੇ ਹੋ।
मैं फिर चेतावनी दे रहा हूँ, इस गाड़ी को आप यहाँ नहीं खड़ी करें, इसको पीछे लेके जाएं।
ਸਵੇਰ ਦੀਆਂ ਤਸਵੀਰਾਂ ਦੀਆਂ ਖਨੌਰੀ ਬਾਰਡਰ ਦੀਆਂ। ਫੋਰਸ ਆ ਜਿਹੜੀ ਇੱਧਰਲੇ ਪਾਸੇ ਵੀ ਦੇਖ ਲਓ, ਦੇਖ ਸਕਦੇ ਹੋ ਕੋਠੀ ਦੇ ਓਹਲੇ। ਤੇ ਅੱਜ ਜਿਹੜੀ ਕਾਲ ਹੈਗੀ ਉਹ ਆਹੀ ਬੈਰੀਕੇਡ ਤੋੜ ਕੇ ਦਿੱਲੀ ਵੱਲ ਵਧਣ ਦੀ ਹੈ। ਤੇ ਸ਼ੇਅਰ ਕਰ ਦਿਓ, ਦਿਖਾਉਣੇ ਤੁਹਾਨੂੰ ਹੋਰ ਵੀ ਤਸਵੀਰਾਂ।
गाड़ी को आप पीछे करें। आप इस गाड़ी को पीछे लेके जाएं। आप लोग खड़े हो जाएं, गाड़ी नहीं खड़ी होगी यहाँ पे, गाड़ी पीछे लेके जाएं आप। मैं बार बार आपको चेतावनी दे रहा हूँ, गाड़ी नहीं खड़ी होने देंगे, आप पीछे लेके जाएं इसको गाड़ी को।
ਬੋਲ ਰਿਹਾ ਕਿਆ ਬੋਲ ਰਿਹਾ? ਤੁਸੀਂ ਦੇਖ ਸਕਦੇ ਹੋ ਬਾਈ ਸਵੇਰ ਦੀਆਂ ਤਸਵੀਰਾਂ। ਅੱਜ ਜਿਹੜੀ ਗਿਆਰਾਂ ਵਜੇ ਕਾਲ ਦਿੱਤੀ ਗਈ ਹੈ ਇੱਕੀ ਤਰੀਕ ਨੂੰ। ਇੱਧਰ ਹੈਲਮਟ ਫੇਰਤਾ ਅਗਲੇ ਪਤੰਦਰਾਂ ਨੇ ਤੇ ਵਾਰਨਿੰਗ। ਤੇ ਇੱਕ ਪਾਸੇ ਸਾਡੇ ਭਰਾ ਖੜੇ ਨੇਗੇ ਤੇ ਇੱਕ ਆਹ ਟਰਾਲੀ ਲਿਆ ਕੇ ਖੜਾਈ ਆ, ਦੇਖਦੇ ਆ। ਤੇ ਸਵੇਰ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਇਹ ਦੇਖ ਸਕਦੇ ਹੋ। ਹੈਗਾ ਵੀ ਜਿਹੜਾ ਦਿੱਲੀ ਵੱਲ ਕੂਚ ਕਰਨਾ ਗਿਆਰਾਂ ਵਜੇ
आगे ना आए आप बार बार और गाड़ी को पीछे कर लो, गाड़ी को पीछे कर लो आप।
ਜੀ। ਤੁਸੀਂ ਦੇਖ ਸਕਦੇ ਹੋ ਵਾਰ-ਵਾਰ ਜਿਹੜੀ ਵਾਰਨਿੰਗ ਦਿੱਤੀ ਜਾ ਰਹੀ ਹੈ। ਤੇ
ਪਿੱਛੇ ਆ ਜਾਓ।
ਸਵੇਰ ਦੀਆਂ ਤਸਵੀਰਾਂ। ਤੇ ਗਿਆਰਾਂ ਵਜੇ ਦਾ ਟਾਈਮ ਹੈ।
ਉਹ ਡਰਨ ਦੀ ਗੱਲ ਨਹੀਂ।
ਤੇ ਇਕੱਠ ਆ ਜਿਵੇਂ ਬਹੁਤ ਵੱਧ ਗਿਆ, ਮੈਂ ਕਹੂੰਗਾ ਵੀ ਤੇ ਇਕੱਠ ਜਿਵੇਂ ਦੋ ਤੀਜੇ ਕੁ ਦਿਨ ਹੋਇਆ ਸੀਗਾ, ਉਹ ਵੀ ਸੇਮ ਹੋ ਚੱਲਿਆ ਚੱਲਿਆਗਾ। ਤੇ
उनकी गाड़ी आप ने खड़ी करी है।
ਆ ਕਹਿੰਦੇ ਟਰਾਲੀ ਨੂੰ ਪਰੇ ਕਰ ਲਓ, ਇਹਨੂੰ ਕਹੀ ਜਾਂਦੇ ਹੈਗੇ ਵੀ ਜਿਹੜੀ ਆ ਲਿਆ ਕੇ ਖੜੀ ਕਰਤੀ ਇੱਥੇ, ਇਹਨੂੰ ਇੱਥੋਂ ਪਰੇ ਕਰ ਲਓ।
ਬਾਕੀ ਦੀਆਂ ਹੋਰ ਖਬਰਾਂ ਸਭ ਤੋਂ ਪਹਿਲਾਂ ਪਾਉਣ ਲਈ ਹੁਣੇ ਇਸ ਪੇਜ ਨੂੰ ਫੋਲੋ ਕਰ ਲਓ। ਖਬਰ ਪੰਜਾਬ ਦੀ, ਤੁਹਾਡਾ ਆਪਣਾ ਚੈਨਲ।